ਹਾਂਜੀ, ਇਸ ਜਗ੍ਹਾ ਦੇ ਉੱਤੇ ਆ ਕੇ ਨਾ ਲੋਕ ਮਿੱਟੀ ਕੱਢਦੇ ਨੇਗੇ, ਸੰਗਤ ਦੂਰੋਂ ਦੂਰੋਂ ਆਉਂਦੀ ਹੈ ਜੀ ਤੇ ਤੀਜ ਵਾਲੇ ਦਿਨ। ਤੇ ਇੱਥੇ ਨਾ ਮਿੱਟੀ ਕੱਢਦੇ ਵੀ ਨੇ ਤੇ ਇੱਕ ਮਿੱਟੀ ਜਿਵੇਂ ਆ ਬੁੜੀਆਂ ਨਾ ਚੱਕ ਚੱਕ ਕੇ ਤਾਹਾਂ ਝੋਲੀਆਂ 'ਚ, ਲਿਫਾਫਿਆਂ ਦੇ ਵਿੱਚ ਐਂ ਲਿਜਾਈ ਜਾਂਦੇ ਨੇ ਤਾਹਾਂ। ਬਹੁਤ ਉੱਚੀ ਜਗ੍ਹਾ ਇੱਕ, ਤੇ ਉੱਥੇ ਨਾ ਜਿਵੇਂ ਇਹਦੀ ਜੜ ਦੇ ਵਿੱਚ ਆਹ ਜਿਹੜਾ ਲੱਗਿਆ ਹੋਇਆ ਨਿਸ਼ਾਨ ਸਾਹਿਬ, ਇਹਦੇ ਇੱਥੇ ਮਿੱਟੀ ਪਾਈ ਜਾਂਦੇ ਨੇ ਆਹ। ਵੀ ਇੱਥੇ ਕੀ ਸੁੱਖ ਸੁੱਖੀ ਦੀ ਹੈ, ਵੀ ਇਹਦਾ ਇਤਿਹਾਸ ਕੀ ਹੈ ਜਿਹੜੀ ਥੱਲੋਂ ਮਿੱਟੀ ਲਿਆ ਕੇ ਇੱਥੇ ਪਾਉਂਦੇ ਨੇ। ਜੇ ਕਿਸੇ ਨੂੰ ਪਤਾ ਹੈ ਤਾਂ ਉਹ ਵੀ ਜ਼ਰੂਰ ਦੱਸਿਓ। ਆ ਦੇਖੋ ਜੀ, ਲਿਫਾਫਿਆਂ ਦੇ ਵਿੱਚ ਲਿਆਉਂਦੇ ਨੇਗੇ ਤੇ ਬਹੁਤ ਜ਼ਿਆਦਾ ਇਕੱਠ ਹੈ ਇੱਥੇ। ਤੇ ਇਹ ਪਿੰਡ ਹੈਗਾ ਜੋਗਾ ਰੱਲਾ ਤੇ ਜੋਗੀ ਪੀਰਾਂ ਦਾ ਮਤਲਬ ਅਸਥਾਨ ਹੈ। ਆ ਦੇਖੋ, ਆਹ ਮਿੱਟੀ ਵੀ ਕੱਢਦੇ ਨੇ। ਤੇ ਦੂਜੀ ਗੱਲ, ਇਹਦਾ ਆਪਾਂ ਨੂੰ ਪਤਾ ਹੈਗਾ, ਜਿਹੜੀਆਂ ਲਵੇ ਇੱਥੇ ਇੱਕ ਇੱਟਾਂ ਪਈਆਂ ਨੇਗੀਆਂ ਬਹੁਤ ਸਾਰੀਆਂ, ਤੇ ਜਿਵੇਂ ਦੋ ਇੱਟਾਂ ਧਰੀਆਂ ਹੋਈਆਂ ਨੇ, ਤਿੰਨ ਇੱਟਾਂ ਧਰੀਆਂ ਹੋਈਆਂ ਨੇ। ਦੇਖੋ, ਇੱਟਾਂ ਤੇ ਇੱਟਾਂ, ਚਾਰ ਚਾਰ ਇੱਟਾਂ ਧਰੀਆਂ ਹੋਈਆਂ ਨੇਗੀਆਂ। ਇਹ ਕਹਿੰਦੇ ਵੀ ਜੇ ਕਿਸੇ ਦਾ ਘਰ ਨਹੀਂ ਪਿਆ ਹੋਇਆ, ਘਰ ਪਾਉਣ ਦੀ ਇੱਛਾ ਕਿਸੇ ਦੀ, ਤਾਂ ਉਹ ਇੱਕ ਸੁੱਖ ਸੁੱਖ ਲਓ, ਚਾਹੇ ਮੰਨ ਲਓ ਵੀ ਮਨ ਦੀ ਕਿਵੇਂ ਮੁਰਾਦ ਲਾ ਲਓ ਕੋਈ, ਉਹ ਐਂ ਨਾ ਇੱਟਾਂ ਨੂੰ ਜੋੜ ਕੇ ਧਰ ਕੇ ਜਾਂਦਾ ਵੀ ਦੋ ਮੰਜ਼ਲੀ ਜਾਂ ਇੱਕ ਮੰਜ਼ਲੀ ਜਾਂ ਮੇਰੀ ਐਂ ਛੱਤ ਪੈ ਜੇ ਜਾਂ ਮੇਰਾ ਘਰ ਪੈ ਜੇ, ਜਿਵੇਂ ਆਹ ਕੁੜੀ ਤੇ ਆਹ ਪਿਓ ਦੋਏ ਪਾਈ ਜਾਂਦੇ ਨੇ। ਠੀਕ ਹੈ ਜੀ। ਜੇ ਕਿਸੇ ਦੀ ਜਗ੍ਹਾ ਨਹੀਂ ਪਈ ਤਾਂ ਇਸ ਜਗ੍ਹਾ ਤੇ ਜਾ ਕੇ ਜ਼ਰੂਰ, ਕਹਿੰਦੇ ਜਿਹੜਾ ਕੇਰਾਂ ਇੱਟਾਂ ਧਰ ਦਿੰਦਾ ਤੇ ਉਹਦਾ ਘਰ ਪੈ ਜਾਂਦਾ ਥੋੜ੍ਹੇ ਟਾਈਮ ਦੇ ਵਿੱਚ ਹੀ। ਆਹ ਦੇਖੋ ਜੀ, ਕਿੰਨੀਆਂ ਧੁਰ ਤੱਕ ਲਾਈਨਾਂ ਲੱਗੀਆਂ ਹੋਈਆਂ ਨੇ, ਇਕੱਠ ਬਹੁਤ ਜ਼ਿਆਦਾ ਹੈ ਤੇ ਅੱਜ ਲਾਸਟ ਦਿਨ ਰਹਿ ਗਿਆ। ਤੇ ਜੋਗੀ ਪੀਰਾਂ ਦਾ ਤੁਸੀਂ ਸੁਣਿਆ ਹੋਣਾ ਤੇ ਚਹਿਲਾਂ ਦੇ ਜ਼ਿਆਦੇ ਜਾਂਦੇ ਨੇ ਇੱਥੇ ਗੋਤ। ਤੇ ਆਹ ਦੇਖੋ, ਆਹ ਭੈਣਾਂ ਧਰੀ ਜਾਂਦੀਆਂ ਨੇ ਇੱਟਾਂ। ਤੇ ਇਹਦੇ ਬਾਰੇ ਜ਼ਰੂਰ ਸਾਰਿਆਂ ਨੂੰ ਬੇਨਤੀ ਕਰ ਦਿਆਂਗੇ ਵੀ ਜੇ ਕੋਈ ਨਹੀਂ ਗਿਆ ਤਾਂ ਜ਼ਰੂਰ ਜਾਓ। ਆਹ ਦੇਖੋ, ਉਹਦੇ ਹੱਥ ਲਾਈ ਜਾਂਦੇ ਨੇ। ਤੇ ਪਰ ਉਹ ਮਿੱਟੀ ਦੇ ਬਾਰੇ, ਜਿਹੜੀ ਮਿੱਟੀ ਤਾਹਾਂ ਚੜ੍ਹਾਉਂਦੇ ਨੇ, ਉਹ ਜੇ ਕਿਸੇ ਨੂੰ ਪਤਾ ਹੈ, ਮੈਂ ਉੱਥੇ ਬਹੁਤ ਨੂੰ ਪੁੱਛਿਆ ਖੜ੍ਹਾ ਕੇ, ਕਿਸੇ ਨੇ ਦੱਸਿਆ ਨਹੀਂ ਹੈਗਾ। ਜੇ ਕਿਸੇ ਨੂੰ ਪਤਾ ਹੈ ਵੀ ਇਹ ਮਿੱਟੀ ਥੱਲੋਂ ਚੱਕ ਕੇ ਜਿਹੜੀ ਤਾਹਾਂ ਲਿਜਾਂਦੇ ਨੇਗੇ, ਉਹ ਜ਼ਰੂਰ ਦੱਸਿਓ। ਤੇ ਆਹ ਦੇਖੋ, ਤੇ ਬਹੁਤ ਜ਼ਿਆਦਾ ਇਕੱਠ ਹੈ, ਬਹੁਤ ਸੰਗਤ ਹੈ। ਤੇ ਆਹ ਦੇਖੋ, ਦਾਣੇ ਪਾ ਕੇ ਜਾਂਦਾ ਕੋਈ, ਕੁਛ ਕਰਦਾ। ਤੇ ਇੱਥੇ ਮੁਰਾਦ ਪੂਰੀ ਹੁੰਦੀ ਹੈਗੀ, ਜਗ੍ਹਾ ਦੀ ਤਾਂ ਹੁੰਦੀ ਹੈਗੀ, ਤੇ ਇਹ ਤਾਂ ਸਭ ਨੇ ਦੱਸਿਆ, ਪਰ ਆਹ ਮਿੱਟੀ ਦਾ ਨਹੀਂ ਮਤਲਬ ਕਿਸੇ ਨੇ ਦੱਸਿਆ ਮਿੱਟੀ ਕਿਉਂ ਕੱਢਦੇ ਨੇਗੇ ਤੇ ਮਿੱਟੀ ਇੱਥੋਂ ਚੱਕ ਕੇ ਥੱਲੋਂ ਉੱਚੀ ਕਿਉਂ ਲਿਜਾ ਕੇ ਉਹਦੇ ਤੇ ਪਾਉਂਦੇ ਨੇ। ਜੇ ਕਿਸੇ ਨੂੰ ਪਤਾ, ਕਮੈਂਟਾਂ 'ਚ ਜ਼ਰੂਰ ਦੱਸਿਓ, ਕਿਉਂਕਿ ਇਹਦਾ ਮੈਨੂੰ ਵੀ ਖੁਦ ਪਤਾ ਨਹੀਂ ਹੈਗਾ। ਤੇ ਇਸ ਲਈ ਮੈਂ ਤੁਹਾਨੂੰ ਪੁੱਛਣ ਦੀ ਮਤਲਬ ਰਾਏ ਲੈਤੀ ਹੈ ਤੁਹਾਡੀ, ਤਾਂ ਪੁੱਛਿਆ। ਜੇ ਕਿਸੇ ਨੂੰ ਪਤਾ ਹੈ ਤਾਂ ਜ਼ਰੂਰ ਦੱਸਿਓ ਜੀ, ਕਿਉਂਕਿ ਗਾਹਾਂ ਕਿਸੇ ਦਾ ਭਲਾ ਹੋ ਜਾਂਦਾ। ਕੋਈ ਮਨ ਦੀ ਇੱਛਾ ਹੁੰਦੀ ਹੈ ਕਿਸੇ ਦੀ ਕੱਢਣ ਦੀ ਮਿੱਟੀ ਜਾਂ ਉੱਥੇ ਮਿੱਟੀ ਤਾਹਾਂ ਪਾਉਣ ਦੀ। ਤੇ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਦਿਓ। ਤੇ ਸਾਰਿਆਂ ਦਾ ਧੰਨਵਾਦ ਜਿਹੜੇ ਦੋਸਤ ਮਿੱਤਰ ਦੇਖਦੇ ਨੇ ਜੀ, ਕਿਸੇ ਦਾ ਭਲਾ।